Bharat Pakistan ਦੇ ਵਿਚਾਲੇ ਜਿੱਥੇ ਤਣਾ ਤਣੀ ਦਾ ਮਾਹੌਲ ਬਣਿਆ ਹੋਇਆ ਹੈ, ਉੱਥੇ ਹੀ ਅੱਜ ਫਿਰੋਜ਼ਪੁਰ ਦੇ ਕੈਂਟ ਏਰੀਆ ਦੇ ਵਿੱਚ Black Out ਕੀਤਾ ਗਿਆ ਹੈਗਾ ਹੈ। ਇਸ ਵਕਤ ਤੁਸੀਂ ਮੇਰੇ ਤਸਵੀਰਾਂ ਦੇ ਵਿੱਚ ਪਿੱਛੇ ਵੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਹੈ Black Out ਕਰ ਦਿੱਤਾ ਗਿਆ ਹੈ ਕੈਂਟ ਨੂੰ। ਜਿਹੜਾ ਕੋਈ ਵੀ ਜਿਹੜਾ ਦੁਕਾਨ ਹੈ, ਘਰਾਂ ਨੇ, ਉਹਨਾਂ ਨੂੰ ਜਿਹੜਾ ਹੈਗਾ ਲਾਈਟਾਂ ਬੰਦ ਕਰਨ ਦੀ ਜਿਹੜੀ ਹੈ ਉਹ ਗੱਲ ਕਹੀ ਗਈ ਹੈਗੀ ਹੈ, ਕਿਉਂਕਿ ਜਿਹੜੀ ਹੈ ਇੱਕ ਡਰਿਲ ਕੀਤੀ ਜਾ ਰਹੀ ਹੈਗੀ ਹੈ ਕਿ ਇੱਕ ਪੱਤਰ ਜਾਰੀ ਕੀਤਾ ਜਾਂਦਾ ਕੰਟੋਨਮੈਂਟ ਬੋਰਡ ਦੇ ਵੱਲੋਂ, ਜਿਸ ਦੇ ਵਿੱਚ ਕਿਹਾ ਜਾਂਦਾ ਹੈਗਾ ਕਿ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਜਿਹੜਾ ਹੈਗਾ ਉਹ Black Out ਜਿਹੜੀ ਹੈ ਡਰਿਲ ਕੀਤੀ ਜਾਏਗੀ, ਕਿਉਂਕਿ ਜਿਹੜਾ ਇੱਕ ਚਿੱਠੀ ਨਿਕਲਦੀ ਹੈਗੀ ਹੈ, ਜਿਸ ਤੋਂ ਬਾਅਦ ਜਿਹੜਾ Black Out ਕੀਤਾ ਜਾਂਦਾ ਹੈ। ਔਰ ਇਹ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਜਿਹੜਾ ਇਹ Black Out ਜਿਹੜਾ ਹੈ ਕੀਤਾ ਗਿਆ ਹੈਗਾ। ਇਹ ਇੱਕ ਡਰਿਲ ਕੀਤੀ ਗਈ ਹੈਗੀ ਹੈ ਕਿ ਅਗਰ ਕਿ ਉੱਥੇ ਹੀ ਜਿਹੜਾ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈਗੀ ਹੈ ਕਿ ਇੱਕ ਰੂਟੀਨ ਜਿਹੜਾ ਪ੍ਰੋਸੈਸ ਹੈਗਾ ਕਿ ਜਿਹੜਾ ਅਸੀਂ ਅੱਜ ਜਿਹੜੀ ਹੈ ਡਰਿਲ ਮੋਕ ਡਰਿਲ ਕਰਕੇ ਦੇਖ ਰਹੇ ਹੈਗੇ ਆ। ਤਾਂ ਹੁਣ ਉੱਥੇ ਹੀ ਜਿਹੜਾ ਲੋਕਾਂ ਦੇ ਵੱਲੋਂ ਵੀ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈਗਾ। ਆਪਣੀਆਂ ਜਿਹੜੀਆਂ ਦੁਕਾਨਾਂ ਨੇ, ਘਰਾਂ ਦੀਆਂ ਜਿਹੜੀਆਂ ਲਾਈਟਾਂ ਨੇ, ਉਹਨਾਂ ਨੂੰ ਪੂਰਨ ਤਰ੍ਹਾਂ ਬੰਦ ਰੱਖਿਆ ਗਿਆ ਹੈਗਾ। ਕਿਸੇ ਵੀ ਤਰੀਕੇ ਦੀ ਕੋਈ ਇਨਵੇਟਰ ਦੀ ਲਾਈਟ ਜਾਂ ਜਨਰੇਟਰ ਜਿਹੜਾ ਨਹੀਂ ਚਲਾਇਆ ਜਾ ਰਿਹਾ ਹੈਗਾ। ਲੋਕ ਵੀ ਜਿਹੜਾ ਪੂਰਾ ਜਿਹੜਾ ਹੈਗਾ ਸਾਥ ਦੇ ਰਹੇ ਹੈਗੇ ਪ੍ਰਸ਼ਾਸਨ ਦਾ। ਤਾਂ ਇਹ ਜਿਹੜਾ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਦਾ ਜਿਹੜਾ ਉਹ Black Out ਡਰਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.